ਧੰਨ ਧੰਨ ਬਾਬਾ ਸੀਤਾ ਰਾਮ ਦੇ ਤਪ ਸਥਾਨ ਪਿੰਡ ਠੱਠਾ ਵਿਖੇ ਉਹਨਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਸਮੂਹ ਪਿੰਡ ਵਾਸੀ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਸਜੇ ਦੀਵਾਨ ਵਿੱਚ ਭਾਈ ਸੁਖਰਾਜ ਸਿੰਘ ਖਾਲਸਾ ਚੁਗਾਵਾਂ ਦਾ ਕਵੀਸ਼ਰੀ ਜੱਥਾ ਤੇ ਭਾਈ ਅਮਰਜੀਤ ਸਿੰਘ ਸਬਰੇ ਦੇ ਕਵੀਸ਼ਰੀ ਜੱਥੇ ਵੱਲੋਂ ਜੁੜੀ ਬੈਠੀ ਸੰਗਤ ਨੂੰ ਸੂਰਬੀਰ ਯੋਧਿਆਂ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਗਿਆ। ਜੱਥਿਆਂ ਤੇ ਸੇਵਾਦਾਰਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਸਮੇਤ ਕਈ ਪਕਵਾਨਾਂ ਦੇ ਲੰਗਰ ਅਤੁੱਟ ਵਰਤਾਏ। ਇਸ ਮੌਕੇ ਬਾਬਾ ਨਾਹਰ ਸਿੰਘ ਸਾਧ ਸੇਵਾਦਾਰ, ਬਾਬਾ ਕੁਲਵੀਰ ਸਿੰਘ ਗੁਰੂ ਕੇ ਬਾਗ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਬਾਬਾ ਹੀਰਾ ਸਿੰਘ, ਬਾਬਾ ਮਲੂਕ ਸਿੰਘ, ਬਾਬਾ ਨਿਰਬੈਲ ਸਿੰਘ, ਇੰਦਰ ਸਿੰਘ, ਡਾਕਟਰ ਵਿੱਕੀ, ਜੱਗਾ ਸਿੰਘ, ਹਰਮਨ ਸਿੰਘ ਯੂਕੇ, ਗੁਰਪ੍ਰੀਤ ਸਿੰਘ ਸ਼ਾਹ ਯੂਕੇ, ਲਾਡੀ ਯੂਕੇ, ਸ਼ਮਸ਼ੇਰ ਸਿੰਘ ਬੁੱਲਾ ਯੂਕੇ, ਗੁਰਵਿੰਦਰ ਸਿੰਘ ਯੂਕੇ, ਬਿੱਲਾ ਸਿੰਘ ਬੁੱਲਾ, ਮੇਜਰ ਸਿੰਘ ਠੱਠਾ, ਨਵਪ੍ਰੀਤ ਸਿੰਘ, ਡਾਕਟਰ ਵੀਰ ਸਿੰਘ, ਬਾਬਾ ਰਾਜਨ ਸਿੰਘ ਮੋੜੇ ਕਲਾਂ, ਹਰਮਨ ਸਿੰਘ, ਸਾਹਿਬ ਸਿੰਘ ਬਰਾੜ, ਪ੍ਰਧਾਨ ਮੇਜਰ ਸਿੰਘ, ਜੱਸਾ ਸਿੰਘ ਚੱਕੀਵਾਲਾ, ਸੁੱਖ ਲੋਪੋਕੇ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਜੀ ਪਵਿੱਤਰ ਸਥਾਨ ਬਾਬਾ ਸੀਤਾ ਰਾਮ ਜੀ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਇੱਥੇ ਤਪ ਕੀਤਾ, ਨਾਲੇ ਆਈਆਂ ਜਾਂਦੀਆਂ ਸੰਗਤਾਂ ਨੂੰ ਜਲ ਪਾਣੀ ਛਕਾ ਕੇ ਸੇਵਾ ਕਰਦੇ ਹੁੰਦੇ ਸੀ। ਉਦੋਂ ਕੱਚੇ ਰਾਹ ਹੁੰਦੇ ਸੀ। ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਤੇ ਉਹਨਾਂ ਦੀ ਹਰ ਸਾਲ ਹੀ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਇਸ ਪਵਿੱਤਰ ਸਥਾਨਾਂ ਤੇ ਸਾਰੀ ਇਕੱਤਰਤਾਈ ਕਰਕੇ, ਨਾਲ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਜੋ ਦਿਹਾੜਾ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਸੀਤਾ ਰਾਮ ਜੀ ਦੇ ਪੜਾਵਾਂ ਤੇ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਬਹੁਤ ਵੱਡਾ ਸੰਗਤਾਂ ਦਾ ਸਹਿਯੋਗ ਆ। ਇਹ ਥਾਂ ਜਿਹੜਾ ਆ, ਇਹ ਸੜਕ ਦੇ ਉੱਤੇ ਹੀ ਆ ਠੱਠੇ ਨਗਰ 'ਚ। ਇਸ ਕਰਕੇ ਇਹ ਥਾਂ ਕਾਫੀ ਚਿਰ ਜਿਹੜਾ ਉਹ ਸੇਵਾ ਸਮਾਪਤ ਰਹੀ। ਹੁਣ ਕਾਫੀ ਚਿਰ ਤੋਂ ਜਿਹੜੀ ਇਹਦੀ ਸੇਵਾ ਆਰੰਭ ਹੋਈ ਆ। ਲਾਗੇ ਜਿਨ੍ਹਾਂ ਦੀਆਂ ਜ਼ਮੀਨਾਂ ਸੀ, ਉਹਨਾਂ ਨੇ ਥਾਂ ਦਿੱਤੇ ਨੇ। ਅੱਜ ਵੀ ਥਾਂ ਜਿਹੜਾ ਗੁਰੂ ਘਰ ਨੂੰ ਅਰਦਾਸ ਹੋਇਆ ਅਮਰਜੀਤ ਸਿੰਘ ਜੀ ਜਈ ਸਾਹਿਬ ਵੱਲੋਂ, ਵਿੱਕੀ ਡਾਕਟਰ ਵੱਲੋਂ, ਉੱਥੇ ਨਾਲ ਦੀ ਨਾਲ ਚਾਚਾ ਜੀ ਜਗਤਾਰ ਸਿੰਘ ਵੱਲੋਂ, ਉਹਨਾਂ ਨੇ ਦਸਾਂ ਮਰਲਿਆਂ ਦੀ ਜਿੰਨੀ ਵੀ ਮਾਇਆ ਬਣੂਗੀ, ਉਹ ਮਾਇਆ ਇਸ ਪਵਿੱਤਰ ਸਥਾਨ ਤੇ ਭੇਟ ਕਰਨਗੇ। ਸਾਰੀਆਂ ਸੰਗਤਾਂ ਦਾ ਇਸ ਪਵਿੱਤਰ ਜੋੜ ਮੇਲੇ 'ਚ ਆਇਆਂ ਨੂੰ ਸਾਰਿਆਂ ਦਾ ਧੰਨਵਾਦ ਕੀਤਾ। ਉੱਥੇ ਨਾਲ ਦੀ ਨਾਲ ਹੀ ਕਾਰ ਸੇਵਾ ਤੋਂ ਗੁਰੂ ਕੇ ਬਾਗ ਵਾਲੇ ਬਾਬਾ ਜੀ, ਬਾਬਾ ਗੁਰੂ ਕੇ ਬਾਗ ਵਾਲੇ ਬਾਬਾ ਮਹਾਂਪੁਰਖਾਂ ਦੇ ਸੇਵਾਦਾਰ ਉਸ ਘਰ ਦੇ ਬਾਬਾ ਜੀ ਬਾਬਾ ਕੁਲਬੀਰ ਸਿੰਘ ਜੀ ਮਹਾਂਪੁਰਖ ਸੰਗਤਾਂ ਦੇ ਨਾਲ ਪਹੁੰਚੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਨਗਰ ਵੱਲੋਂ, ਸੰਗਤਾਂ ਵੱਲੋਂ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।